ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਜਿਹੜੀ ਆ ਦੋਸਤੋ ਇਸ ਪਿੰਡ ਦੀ ਆ। ਤੇ ਵੀਰ ਅਰਸ਼ ਦੇ ਕੋਲੇ ਆਏ ਆ, ਠੀਕ ਆ ਜੀ। ਤੇ ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਨਵੇਂ ਵੀਰ ਆਪਣੇ ਨਾਲ ਜੁੜੇ ਆ, ਚਲੋ ਉਹਨਾਂ ਨੂੰ ਵੀ ਦੱਸਣਾ ਜ਼ਰੂਰੀ ਆ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ। ਤਿੰਨੇ ਨਗ ਜਿਹੜੇ ਆ ਦੋਸਤੋ, ਤਿੰਨੇ ਮੱਝਾਂ ਨੇ, ਇਹ ਸੂਈਆਂ ਨੇ, ਠੀਕ ਆ ਜੀ, ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਨੇ। ਪੂਰੀ ਡਿਟੇਲ, ਕੀ ਰੇਟ ਭਾਅ ਪੜਤਾ, ਕੀ ਥੱਲੇ ਮਿਲਕ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਅੱਜ 11 ਸਤੰਬਰ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ 3:30 4 ਵਜੇ ਦਾ ਸ਼ਾਮ ਦਾ ਸਮਾਂ ਹੈ ਜੀ। ਆਜੋ ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਅਰਸ਼, ਕੀ ਹਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ ਹੈ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਜੀ।
ਚਲੋ ਚਲੋ, ਵਧੀਆ ਰਹਿਣਾ ਚਾਹੀਦਾ ਵੀਰ ਹਾਲ ਤੇ।
ਹਾਂਜੀ ਹਾਂਜੀ ਹਾਂਜੀ
ਅੱਛਾ ਅਰਸ਼, ਪਸ਼ੂ ਵੀਰੇ ਅੱਜ ਤਿੰਨ ਵਿਕਾਊ ਆ।
ਹਾਂਜੀ, ਅੱਜ ਆਪਣੇ ਤੋਂ ਦੋ ਝੋਟੀਆਂ ਤੇ ਇੱਕ ਮੱਝ ਦਾ ਸੂਆ ਤੀਜਾ ਹੈ।
ਲਓ ਜੀ, ਮੱਝ ਇੱਕ ਤੀਜੇ ਸੂਬੇ ਆ, ਦੋ ਝੋਟੀਆਂ।
ਹਾਂਜੀ,
ਝੋਟੀਆਂ ਪਹਿਲਣਾ ਕਿ ਦੂਜਣਾ ਦੋਵੇਂ?
ਪਹਿਲਣਾ ਪਹਿਲਣਾ ਸੰਧੂ ਸਾਹਿਬ।
ਅੱਛਾ ਠੀਕ ਹੈ ਜੀ।
ਹਾਂਜੀ,
ਸੋ ਪਹਿਲਣਾ ਝੋਟੀਆਂ ਦੋਸਤੋ ਤੇ ਇੱਕ ਤੀਜੇ ਸੂਬੇ ਤੁਹਾਨੂੰ ਆਪਾਂ ਜਿਹੜੀ ਮੱਝ ਦਿਖਾ ਦਾਂਗੇ ਲਾਸਟ ਦੇ ਵਿੱਚ। ਪਸ਼ੂ ਸਾਰੇ ਸੂਏ ਸਵਾਏ ਤਾਜੀ?
ਸੂਏ ਸਾਰੇ ਸੂਏ ਸਵਾਏ, ਤਿੰਨਾਂ ਮਗਰ ਬੱਚੇ ਆ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਡਿਟੇਲ ਸਾਂਝੀ ਅਰਸ਼ ਵੀਰੇ, ਪਹਿਲਾਂ ਇਸ ਨੀਲੀ ਤੋਂ ਸਟਾਰਟ ਕਰਦੇ।
ਹਾਂਜੀ,
ਤੇ ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ? ਦੂਜਾ ਪਹਿਲਾ, ਠੀਕ ਆ।
ਇਹ ਪਹਿਲਣ ਸੂਈ ਸੰਧੂ ਸਾਹਿਬ ਆ, ਇਹਦੇ ਮਗਰ ਕੱਟੀ ਜਾਵੇ।
ਪਹਿਲਣ ਸੂਈ ਆ ਦੋਸਤੋ, ਮਗਰ ਕੱਟੀ ਆ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ 10-12 ਦਿਨ ਹੋ ਗਏ ਜੀ।
ਲਓ ਜੀ, 10-12 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ ਜੀ। ਤੇ ਪਹਿਲਣ ਝੋਟੀ ਵੀਰ ਦੱਸ ਰਿਹਾ। ਬਾਕੀ ਆਹ ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ ਜੀ, ਠੀਕ ਹੈ ਜੀ। ਪਤਲਾ ਜਿਹਾ ਫੇਸ ਆ, ਸਿੰਗ ਬਿਲਕੁਲ ਕੁੰਡਾ ਗੁਲਾਈ ਦੇ ਵਿੱਚ ਪੂਰਾ ਜਿਹੜਾ ਦੋਸਤੋ ਗੋਲ ਸਿੰਗ ਆ। ਤੇ ਪਿੱਠ ਪੁੜੇ ਦੇ ਤੁਸੀਂ ਆ ਵੇਖ ਲਓ, ਠੀਕ ਹੈ, ਪਤਲਾ ਪਿੰਡਾ ਤੇ ਥਾਣ ਭਾਂਡਾ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕਰਾਂਗੇ ਕੋਸ਼ਿਸ਼ ਆਪਾਂ। ਆਹ ਦੇਖੋ, ਠੀਕ ਹੈ ਜੀ। ਸੋ ਚਾਰੇ ਥਾਣ ਸਪੇਸ ਵਿੱਚ ਵੇਖ ਸਕਦੇ ਜੀ। ਅੱਛਾ, ਧਾਰਾਂ ਕਿੰਨੀਆਂ ਹੋਣਾ, ਦੁੱਧ ਕਿੰਨਾ ਕੁ ਮੌਜੂਦ ਆ?
ਦੁੱਧ ਦੇ ਥੱਲੇ ਸੰਧੂ ਸਾਹਿਬ 10 ਕਿਲੋ ਜਿਹੜਾ ਆਪਾਂ ਆਪਣੇ ਘਰੇ ਚਵਾ ਦੇਣਾ।
10 ਕਿੱਲੋ।
ਹਾਂਜੀ, ਦੋ ਟਾਈਮ ਐ ਆਪਦੀ ਅਗਲਾ ਤਸੱਲੀ ਕਰਕੇ ਚੋ ਕੇ ਖੜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਮਿਲਦੀ ਮਿੱਠੀ ਮੁੱਠੀ ਬਿਲਕੁਲ ਵੀ, ਕੋਈ ਭੋਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ?
ਬਹੁਤ ਬਿਲਕੁਲ ਬਿਲਕੁਲ ਬੱਚੇ ਦੇ ਮਿਲਦੀ। ਮੈਂ ਨਾ ਥਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਜੀ। ਦੁੱਧ ਅਗਲਾ ਆਪਦਾ ਚੋਗੇ ਖੜੇ ਗਾਂਹ ਪਾਏ ਦਾ।
ਠੀਕ ਹੈ ਜੀ। ਹਾਂ, ਦੋ ਡੰਗ ਵੀਰਾਂ ਦਾ ਆਪਦੀ ਚਵਾਈ ਕਰਕੇ ਲੈ ਕੇ ਜਾਓ, ਤਿੰਨ ਟਾਈਮ ਚਵਾਈ ਕਰਕੇ ਲੈ ਕੇ ਜਾਓ।
ਹਾਂ ਠੀਕ।
ਅੱਗੇ ਦੋਸਤੋ ਦੁੱਧ ਸੇਵਾ ਦਾ ਹੁੰਦਾ, ਠੀਕ ਹੈ ਜੀ। ਤੇ ਪਹਿਲਣ ਝੋਟੀ ਆ, ਖੋਲ ਕੇ ਤੋੜ ਕੇ ਦਿਖਾਉਣਾ। ਮਗਰ ਕੱਟੀ ਹੈ ਨਾ?
ਕੱਟੀ ਕੱਟੀ ਕੱਟੀ।
ਆ ਕੱਟੀ ਵੀ ਮਗਰ ਵੇਖ ਸਕਦੇ ਹੋ, ਨੀਲੀ ਦੀ ਮਗਰ ਕੱਟੀ ਹੈ, ਠੀਕ ਹੈ ਜੀ। ਆ ਲਓ। ਬਾਕੀ ਪਸ਼ੂ ਦੋਸਤੋ ਥੋੜੀ ਜਿਹੀ ਕੋਈ ਵੱਖੋ ਵੱਖਰੀ ਜਗ੍ਹਾ ਤੋਂ ਆਉਂਦੇ ਆ, ਕਈ ਨਾ ਪਸ਼ੂ ਥੋੜੇ ਬਹੁਤੇ ਡਰਦੇ ਆ, ਠੀਕ ਆ। ਘਰੋਂ ਕਈ ਨਾ ਘੱਟ ਨਿਕਲੀਆਂ ਹੁੰਦੀਆਂ ਝੋਟੀਆਂ ਝਾਟੀਆਂ, ਵੀ ਇੱਕ ਥਾਂ ਜੰਮੀਆਂ ਪਲੀਆਂ ਹੁੰਦੀਆਂ ਨੇ, ਇਸ ਕਰਕੇ ਥੋੜਾ ਜਿਹਾ ਪਸ਼ੂ ਜਿੱਦਾਂ ਆਪਾਂ ਕੋਲ ਜਾਂਦੇ ਮਾੜਾ ਮੋਟਾ ਡਰਦਾ ਵੀ ਜ਼ਰੂਰ ਹੁੰਦਾ, ਠੀਕ ਹੈ। ਆ ਲਓ, ਲਓ ਜੀ, ਠੀਕ ਆ। ਤੇ ਧਾਰਾਂ ਜਿਹੜੀਆਂ ਦੋਸਤੋ ਚਵਾਈ ਆ, 10 ਕਿਲੋ ਹਾਜ਼ਰ ਦੁੱਧ ਆ। ਬਾਈ ਕਹਿੰਦਾ ਵੀ ਆਪਣੇ ਘਰ ਕੋਈ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ, ਠੀਕ ਆ। ਤਸੱਲੀ ਕਰ ਲਈ, ਜਿੰਨੀ ਵੀ ਹੋ ਸਕਦੀ ਹੈ ਤਸੱਲੀ ਕਰੋ, 2 ਡੰਗ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। ਤੇ ਬਾਕੀ ਥਣ ਭਾਂਡਾ ਚੰਗਾ ਤੇ ਚਵਾ ਅਰਸ਼ ਬਿਲਕੁਲ ਧਾਰਾਂ ਧੁਰਾਂ ਇੱਕ ਸਾਰ ਬਰਾਬਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ।
ਬਿਲਕੁਲ ਐ ਪੋਲੀ ਸੰਧੂ ਸਾਹਿਬ, ਪਿਛਲੇ ਨਾਲ ਪਹਿਲਾਂ ਮਿਲਾ ਕੇ ਥਣਾ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ।
ਆਪਾਂ ਆਪਦੇ ਘਰੋਂ ਦੁੱਧ 10 ਕਿਲੋ ਚਵਾ ਦਾਂਗੇ, ਗਾਂ ਅਗਲੇ ਦੇ ਪਾਏ ਦਾ।
ਪਾਏ ਦਾ।
ਹਾਂਜੀ, ਗਾਂ ਅਗਲੇ ਘਰ ਦੀ ਕੋਈ ਗਰੰਟੀ ਨਹੀਂ ਜੀ, ਇੱਥੋਂ ਚਵਾ ਕੇ ਦੇਵਾਂਗੇ ਜੀ।
ਲਓ ਜੀ, ਠੀਕ ਆ ਜੀ। ਤੇ ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਤੀ ਹੈ, ਠੀਕ ਆ ਜੀ। ਥਣ ਭਾਂਡਾ ਤੁਸੀਂ ਵੇਖ ਲਿਆ, ਬੇਨ ਬੂਨ ਵੇਖ ਸਕਦੇ ਹੋ, ਮੋਟੀ ਬਿਲਕੁਲ ਮਿਲਕ ਵੇਨ, ਤੇ ਆਹ ਫੇਸ ਕੁਆਲਿਟੀ, ਮਗਰ ਕੱਟੀ ਹੈ, ਠੀਕ ਆ ਜੀ। ਜ਼ਰੂਰ ਆਪਾਂ ਇੱਕ ਵਾਰੀ ਫਿਰ ਮੈਂਸ਼ਨ ਕਰ ਦਿੰਦੇ ਆ, ਮਗਰ ਕੱਟੀ ਹੈ, ਠੀਕ ਆ। ਤੇ ਅਰਸ਼ ਮੁੱਲ ਕੀ ਕਰਦਾ ਵੀਰੇ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ ਆਪਾਂ 85,000 ਰੁਪਈਆ।
ਅੱਛਾ ਜੀ,
ਹਾਂ ਨਾ ਹੀ 80,000 ਦੀ ਮੈਂ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
80,000।
ਹਾਂਜੀ ਹਾਂਜੀ,
ਅੱਛਾ ਠੀਕ ਹੈ, ਥੋੜਾ ਹੋ ਜ਼ਿਆਦਾ ਨਹੀਂ ਹੋਊਗਾ ਮੁੱਲ, ਹੋਊਗਾ ਨਾ ਥੱਲੇ ਡਾਊਨ
ਨਹੀਂ ਜੈ ਕਰ ਦਾਂਗੇ ਸੰਧੂ ਸਾਹਿਬ ਮਾਨਤਾਨ।
ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਮਾਨਤਾਨ ਜਿਹੜਾ ਦੋਸਤੋ ਵੀਰਾਂ ਦਾ ਵੀ ਕਰ ਦਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਅਰਸ਼ ਦੂਜੇ ਨੰਬਰ ਤੇ ਆਪਣੇ ਕੋਲ ਆ ਝੋਟੀ ਆ ਗਈ ਵੀਰੇ।
ਹਾਂਜੀ ਹਾਂਜੀ, ਇਹ ਵੀ ਪਹਿਲਣੀ ਹੈ ਸੰਧੂ ਸਾਹਿਬ।
ਇਹ ਸੂਆ ਕਿੰਨਵਾਂ ਸੂਈ? ਪਹਿਲਣ ਝੋਟੀ ਆ। ਉਹ ਬੱਚਨ ਮੜਾ ਪਹਿਲਣ ਝੋਟੀ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਵੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ। ਤੇ ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ 12-13 ਦਿਨ ਹੋ ਗਏ ਜੀ ਕੋਈ, ਉਹ ਇਹਦਾ ਬੱਚਾ ਜੀ।
ਲਓ ਜੀ, 12-13 ਦਿਨ ਦਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਆਹ ਮਗਰ ਬੱਚਾ, ਮਗਰ ਇਹਦੇ ਕੱਟਾ, ਮਗਰ ਮੇਲ ਕਾਫ ਆ।
ਕਟਾ ਕਟਾ।
ਇਹ ਕੱਟਾ ਦੋਸਤੋ ਦੂਜੇ ਨੰਬਰ ਦੀ ਜਿਹੜੀ ਆਪਾਂ ਤੁਹਾਨੂੰ ਪਹਿਲਣ ਝੋਟੀ ਦਿਖਾ ਰਹੇ ਹਾਂ, ਠੀਕ ਹੈ। ਤੇ ਅਰਸ਼ ਦਿਨ ਕਿੰਨੇ ਦੱਸਿਆ, ਇੱਕ ਵਾਰੀ ਬੋਲਿਆ ਜੀ ਮਾੜਾ ਜਿਹਾ।
ਇਹਨੂੰ 10 15 ਤੋਂ ਅੰਦਰ ਅੰਦਰ ਹੀ ਹੈ ਸੰਧੂ ਸਾਹਿਬ।
15 ਕੁ।
ਹਾਂਜੀ, ਦੋ ਤਿੰਨ ਥੱਲੇ 10 ਕਿਲੋ ਚਵਾ ਦਾਂਗੇ ਆਪਾਂ।
ਤੇ ਕਿੰਨਾ ਕੁ ਦੁੱਧ ਹੁਣ ਆਪਾਂ ਚਵਾਵਾਂਗੇ ਇਹਦੇ ਕੋਲ? 10 ਕਿੱਲੋ।
ਹਾਂਜੀ, ਐ ਬਿਲਕੁਲ ਓਕੇ, ਥਣਾ ਥੁਣਾ ਦੀ ਆਪਣੀ ਗਰੰਟੀ ਹੋਊਗੀ ਜੀ।
ਤੇ ਚਵਾਈ ਚੁਬਈ ਇਹਦੀ ਵੀ ਚੰਗੀ? ਠੀਕ ਹੈ ਜੀ।
ਹਾਂਜੀ,
ਚਵਾਈ ਜਿਹੜੀ ਦੋਸਤੋ ਵੀਰਾਂ ਦਾ ਵੀ ਥਣਾ ਦੀ ਪੂਰੀ ਗਰੰਟੀ ਆ, ਠੀਕ ਹੈ ਜੀ। ਆਹ ਸ਼ੇਪ ਵੀ ਆ ਥਣ ਦੀ ਇਸੇ ਤਰ੍ਹਾਂ ਦੀ
ਸ਼ੇਪ ਹੀ ਸੰਧੂ ਸਾਹਿਬ ਮਗਰਲੇ ਥਣਾ ਦੀ ਇਸ ਤਰ੍ਹਾਂ ਦੀ ਹੈ ਜੀ।
ਅੱਛਾ ਅੱਛਾ, ਲਓ ਜੀ, ਠੀਕ ਹੈ ਜੀ।
ਹਾਂਜੀ,
ਆਹ ਵੰਡ ਹੈਗੀ ਆ ਥਣਾਂ ਦੀ, ਠੀਕ ਹੈ ਜੀ। ਆਪਸੀ ਜਿੰਨੀ ਕੁ ਗੈਪ ਵਿੱਚ ਹੈਗੀ ਆ ਉਹ ਤੁਸੀਂ ਆ ਵੇਖ ਸਕਦੇ ਹੋ, ਠੀਕ ਹੈ। ਤੇ ਚਵਾ ਪਸਮਾ ਇੱਕ ਨੰਬਰ ਆ, ਠੀਕ ਆ ਜੀ। ਪਹਿਲਣ ਝੋਟੀ ਆ, ਇਹ ਵੀ ਖੋਲ ਕੇ ਤੋੜ ਕੇ ਦਿਖਾਉਣੇ ਆ। 10 ਕਿਲੋ ਦੁੱਧ ਹਾਜ਼ਰ ਆ, ਕੋਈ ਵੀਰ ਆਪਦਾ ਚਵਾਈ ਕਰ ਲੇ, ਠੀਕ ਆ। ਤੇ ਪਹਿਲਣ ਝੋਟੀ ਆ, ਆਹ ਲਓ, ਠੀਕ ਹੈ ਜੀ। ਬਾਕੀ ਤੋੜ ਕੇ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਇਹਦੇ ਮਗਰ ਕੱਟਾ ਹੈ, ਠੀਕ ਹੈ ਜੀ। ਪਹਿਲਣ ਝੋਟੀ ਦਿਖਾਈ ਸੀ ਤੁਹਾਨੂੰ ਪਹਿਲੇ ਨੰਬਰ ਤੇ, ਉਹਦੇ ਮਗਰ ਫੀਮੇਲ ਕਾਫ ਆ, ਇਹਦੇ ਮਗਰ ਮੇਲ ਕਾਫ ਆ।
ਲਓ ਜੀ, ਠੀਕ ਆ। ਸੋ ਪਹਿਲਣਾ ਝੋਟੀਆਂ ਦੋਸਤੋ ਦੋਵੇਂ, ਠੀਕ ਆ ਜੀ। ਥੋੜਾ ਥੋੜਾ ਪਸ਼ੂ ਕਰਦਾ, ਠੀਕ ਆ ਜੀ। ਓਪਰੀ ਥਾਂ ਤੇ ਆ ਕੇ ਪਸ਼ੂ ਥੋੜਾ ਜਿਹਾ ਡਰਦਾ ਜ਼ਰੂਰ ਆ ਕਿਤੇ ਨਾ ਕਿਤੇ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖੋ।
ਇੱਕ ਦੋ ਅੱਡੇ ਉੱਡੇ ਘੁੰਮੇ ਹੋ ਨਾ ਸੰਧੂ ਸਾਹਿਬ, ਫਿਰ ਨਹੀਂ ਡਰਦੀਆਂ। ਇਹ ਜਿਹੜੀਆਂ ਘਰ ਚੋਂ ਲਿਆਉਣੀਆਂ ਉਹ ਡਰਦੀਆਂ ਹੀ ਡਰਦੀਆਂ।
ਠੀਕ ਹੈ ਜੀ। ਹਾਂ, ਤੇ ਦੱਸੀਆਂ ਤੁਸੀਂ ਪਹਿਲਣਾ ਝੋਟੀਆਂ ਨੇ, ਘਰੋਂ ਨਿਕਲਿਆ ਨਹੀਂ ਹੁੰਦਾ ਪਸ਼ੂ ਬਾਹਰ।
ਹਾਂਜੀ ਹਾਂਜੀ ਹਾਂਜੀ। ਅਜੇ ਕੱਲ ਹੀ ਆਈਆਂ ਵਾ ਤੇ ਦਿਹਾੜੀ ਡੰਗ ਰਹੇ ਨੇ, ਫਿਰ ਡੰਗਰ ਜੀਜੂ ਲਾ ਲੈਂਦਾ।
ਹਾਂ ਬਿਲਕੁਲ।
ਹਾਂਜੀ।
ਅਰਸ਼ੇ ਦਾ ਮੁੱਲ ਕੀ ਰਹੂ ਦੂਜੇ ਨੰਬਰ ਝੋਟੀ ਦਾ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆ ਆਪਾਂ 82,000 ਰੁਪਇਆ, ਹਾਂ ਨਾ ਹੀ ਝੋਟੀ ਦੇਵਾਂਗੇ 77,000 ਦੀ, ਉਹਦੇ ਵਿੱਚੋਂ ਮਾਨਤਨ ਕਰ ਦਾਂਗੇ।
77,000 ਦਾ। ਹਾਂ, ਲਓ ਜੀ, ਠੀਕ ਹੈ ਜੀ।
ਹਾਂਜੀ।
77,000 ਬਾਈ ਕਹਿੰਦਾ ਵੀ ਹਾਂ ਨਾ ਜਿਹੜਾ 77,000 ਦੀ ਦੇਵਾਂਗੇ, 82,000 ਮੁੱਲ ਕੀਤਾ, ਠੀਕ ਹੈ ਜੀ। ਬਾਕੀ ਆਪਦੀ ਸਮਝ ਤੁਹਾਡੀ ਤਸੱਲੀ ਕਰੋ, ਦੋ ਟਾਈਮ ਚੋਵੋ, ਤਿੰਨ ਟਾਈਮ। ਮੈਂ ਵਾਰ-ਵਾਰ ਤਾਂ ਕਹਿੰਦਾ ਦੋਸਤੋ, ਬਾਅਦ ਵਿੱਚ ਕਈ ਤਰ੍ਹਾਂ ਦੇ ਵੀਰ ਬਾਅਦ ਵਿੱਚ ਕਿਸੇ ਤਰ੍ਹਾਂ ਦੇ ਉਲਾਂਭੇ ਦਿੰਦੇ ਹੋ, ਪਹਿਲਾਂ ਤਸੱਲੀ ਕਰ ਲਓ, ਠੀਕ ਹੈ ਜੀ। ਆਨਲਾਈਨ ਸੌਦਾ ਮੈਂ ਨਹੀਂ ਆਖ ਸਕਦਾ ਵੀ ਤੁਸੀਂ ਕਰੋ, ਕਿਸੇ ਵੀ ਘਰ ਤੋਂ ਵੀਡੀਓ ਬਣਾ ਰਹੇ ਆ, ਤੁਸੀਂ ਆਪਦਾ ਤਸੱਲੀ ਕਰੋ, ਠੀਕ ਆ। ਮੈਂ ਪਸ਼ੂ ਦਿਖਾਤੇ ਆ, ਵਪਾਰੀ ਵੀਰ ਦਾ ਕੰਮ ਪਸ਼ੂ ਲਿਆਉਣ ਦਾ, ਤਸੱਲੀ ਤੁਸੀਂ ਕਰਨੀ ਹੈ। ਇਸ ਤੋਂ ਬਾਅਦ ਅਗਲੀ ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਤੀਜੇ ਨੰਬਰ ਤੇ ਆ ਤੇ ਸੂਆ ਵੀ ਵੀਰ ਕਹਿੰਦਾ ਸੀ ਵੀ ਇਹ ਤੀਜਾ ਹੀ ਹੈ, ਠੀਕ ਆ। ਤੇ ਮੱਝ ਤੁਸੀਂ ਵੇਖ ਸਕਦੇ ਹੋ ਦੋਸਤੋ, ਪੂਰੀ ਹੈਵੀ ਬਾਡੀ weight ਦੀ ਆ, ਵਜਨਦਾਰ, ਫੁੱਲ ਬਟਾ ਫੁੱਲ ਵਜਨਦਾਰ, ਆਹ ਦੇਖੋ, ਠੀਕ ਆ ਜੀ। ਤੇ ਅਰਸ਼, ਇਹ ਆਪਣੇ ਕੋਲ ਮੱਝ ਸੂਈ ਆ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਸੰਧੂ ਸਾਹਿਬ ਕੋਈ 20 ਤੋਂ ਅੰਦਰ ਦਿਨ ਹੈਗੇ ਜੀ।
20 ਤੋਂ ਅੰਦਰ।
ਹਾਂਜੀ।
ਮਗਰ ਇਹਦੇ ਕੱਟੀ ਕੱਟਾ ਮਗਰ, ਮਗਰ ਇਹਦੇ ਮੇਲ ਕਾਫ ਆ, ਕੱਟਾ ਹੈ।
ਕੱਟਾ ਜੀ। ਹਾਂਜੀ।
ਇਹ ਮੱਝ ਆ ਦੋਸਤੋ, ਠੀਕ ਆ। ਬਾਕੀ ਵਜਨ ਵੁਜਨ ਵੇਖੋ ਤੁਸੀਂ।
ਇਹ ਸੂਆ ਸੰਧੂ ਸਾਹਿਬ ਤੀਜਾ ਲਾ ਲਓ, ਚੌਥਾ ਲਾ ਲਓ, ਚੌਥਾ ਵੀ ਹੋ ਸਕਦਾ ਜੀ।
ਹਾਂ, ਠੀਕ ਆ।
ਹਾਂਜੀ।
ਸੂਆ ਵੀਰ ਦਾ ਵੀ ਚੌਥਾ ਵੀ ਹੋ ਸਕਦਾ, ਕੋਈ ਤੀਜਾ ਮੰਨ ਲਏ, ਚੌਥਾ ਵੀ ਹੋ ਸਕਦਾ, ਠੀਕ ਆ। ਤੇ 20 ਦਿਨਾਂ ਦੇ ਅੰਦਰ ਬਾਹਰ ਜਿਹੜਾ ਸਮਾਂ ਹੈ। ਤੇ ਦੁੱਧ ਕਿੰਨਾ ਹੁਣ ਹਾਜ਼ਰ?
ਦੁੱਧ ਦੇ ਥੱਲੇ ਸੰਧੂ ਸਾਹਿਬ ਆਪਾਂ 10 ਕਿਲੋ ਚਵਾ ਦਾਂਗੇ ਆਪਦੇ ਘਰੋਂ।
10 ਕਿਲੋ।
ਹਾਂਜੀ।
ਲਓ ਜੀ, ਠੀਕ ਹੈ ਜੀ, 10 ਕਿਲੋ ਦੁੱਧ ਤੇ ਚਵਾਈ ਚੰਗੀ ਹੈ ਜੀ।
ਬਿਲਕੁਲ ਸੰਧੂ ਸਾਹਿਬ, ਥਣਾ ਦੀ ਆਪਣੀ ਗਰੰਟੀ ਹੋਊਗੀ ਜੀ।
ਬਿਲਕੁਲ ਸਾਰੇ ਪਸ਼ੂਆਂ ਦੀ।
ਹਾਂਜੀ, ਆਪ ਦੀ ਅਗਲਾ ਦੋ ਟਾਈਮ ਐ ਚੋਕੇ ਵੀ ਖੜੇ ਤਸੱਲੀ ਨਾਲ। ਹਾਂਜੀ, ਬਾਕੀ ਦੁੱਧ ਤੇ ਤੁਹਾਨੂੰ ਪਤਾ ਪਾਏ ਦਾ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਤੇ ਆਹ ਮੱਝ ਆ ਦੋਸਤੋ, ਠੀਕ ਆ, ਫੁੱਲ ਵਜਨਦਾਰ ਮੱਝ ਆ ਤੇ 10 ਕਿਲੋ ਦੁੱਧ, ਠੀਕ ਆ। ਚਵਾਈ ਕਰ ਲਿਓ। ਬਾਕੀ ਦੁੱਧ ਪ੍ਰੋਪਰ ਵੀਰ ਕਹਿੰਦਾ ਵੀ ਕਿਸੇ ਦੀ ਕੋਈ ਧਾਰ ਮਾਰੇ, ਚਾਹੇ ਵੈਸੇ ਵੀ ਤੁਸੀਂ ਖਰੀਦਦੇ ਹੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਤੇ ਚਵਾਈ ਵੱਲੋਂ ਕੋਈ ਅਨਫਿਟ ਨਹੀਂ ਹੋਊਗੀ, ਚਵਾਈ ਵੱਲੋਂ ਸਾਰੀਆਂ ਪਾਸ ਹੋਣਗੀਆਂ, ਠੀਕ ਆ ਜੀ। ਤਿੰਨ ਦੀਆਂ ਤਿੰਨ ਮੱਝਾਂ ਝੋਟੀਆਂ ਜਿਹੜੀਆਂ ਚਵਾਈ ਵਿੱਚੋਂ ਪਾਸ ਹੋਣਗੀਆਂ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਇਹਦਾ ਮੁੱਲ ਕੀ ਅਰਸ਼?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆਪਾਂ 65,000 ਰੁਪਈਆ।
ਆਹਾ।
ਹਾਂ ਨਾ ਹੀ 60,000 ਦੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
60,000 ਦੀ।
ਹਾਂਜੀ, ਉਹਦੇ ਵਿੱਚੋਂ ਕਿਰਾਇਆ ਭਾੜਾ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 60,000 ਦੀ ਹਾਂ ਨਾ ਹੋ ਜੂਗੀ, ਠੀਕ ਆ। ਉਹਦੇ 'ਚ ਵੀ ਛੋੜ ਛਾਪਾ ਕੋਈ ਮਾਨਤਾਨ ਹੋ ਜੂਗਾ ਘਰ ਆਏ ਵੀਰਾਂ ਦਾ, ਠੀਕ ਆ ਜੀ। ਜਿੰਨਾ ਵੀ ਕੋਈ ਮਾਨਤਾਨ ਹੋਣਾ ਹੋਇਆ ਉਹ ਵਿੱਚ ਹੋ ਜੂਗਾ 60,000 ਦੇ ਵਿੱਚੋਂ, ਠੀਕ ਆ। ਮੱਝ ਵੱਡੀ ਆ, ਠੀਕ ਆ ਜੀ, ਭਾਰੀ ਆ, ਫੁੱਲ ਵਜਨ ਵਾਲੀ ਆ। ਤੇ ਇਹ ਤੁਹਾਨੂੰ ਝੋਟੀਆਂ ਆਪਾਂ ਦੋ ਦਿਖਾਤੀਆਂ ਨੇ, ਠੀਕ ਆ ਜੀ। ਤਾਜ਼ੀਆਂ ਸੂਈਆਂ ਨੇ, ਕੋਈ 10-10 ਦਿਨਾਂ ਦੀਆਂ, ਕੋਈ 15 ਦਿਨਾਂ ਦੀਆਂ, ਇੱਥੇ ਕਿ ਸਮਾਂ ਹੋਇਆ ਸੂਈਆਂ ਨੂੰ, ਠੀਕ ਆ। ਪਹਿਲਾਂ ਝੋਟੀਆਂ ਨੇ, ਥਣ ਲੇਵੇ ਸਾਫ਼ ਨੇ, ਤਸੱਲੀ ਆ ਦੁੱਧ ਵੱਲੋਂ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰੇ, ਠੀਕ ਆ। ਤੇ ਫੇਸ ਕੁਆਲਿਟੀ ਚੰਗੀ ਹੈ ਝੋਟੀਆਂ ਦੀ, ਠੀਕ ਆ। ਆਹ ਨੀਲੀ ਦੀ ਤੁਹਾਨੂੰ ਇੱਕ ਦਿਖਾਤੀ ਹੈ, ਮਗਰ ਕੱਟੀ ਇਹਦੇ, ਦੂਜੀ ਦੇ ਥੱਲੇ ਆਪਾਂ ਕੱਟਾ ਮੇਲ ਕਾਫ ਆ, ਇਹ ਦਿਖਾਤਾ। 15 ਕੁ ਦਿਨਾਂ ਦਾ ਕੋਈ ਆਈਡੀਆ ਵੀਰ ਲਾ ਸਕਦਾ, ਠੀਕ ਆ ਜੀ। ਠੀਕ ਆ। ਅਰਸ਼, ਬੋਲ ਕੇ ਨੰਬਰ ਵੀਰ ਆਪਣੇ।
8699312660, 9851531321।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਸਨ ਬਾਈ ਅਰਸ਼ ਮੇਰੇ ਨਾਲ ਪਿੰਡ ਸੁਰ ਸਿੰਘ ਤੋਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।